ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰੀ ਕਿਸਮਤ ਇੰਨੀ ਮਾੜੀ ਕਿਉਂ ਆ। ਮੇਰਾ ਇੱਕ ਪੁੱਤ ਹੀ ਦੂਜੇ ਦਾ ਦੁਸ਼ਮਣ ਬਣ ਗਿਆ। ਲਵਲੀ, ਮੈਨੂੰ ਇੱਕ ਗੱਲ ਦੱਸ, ਕਿਹੜੀ ਗੱਲ ਦੀ ਕਮੀ ਸੀ ਜਿਹੜਾ ਤੂੰ ਇਹ ਕੰਮ ਕੀਤਾ? ਤੈਨੂੰ ਮਾਸਾ ਸ਼ਰਮ ਨਾ ਆਈ ਵੀ ਮੇਰਾ ਨਿੱਕਾ ਭਰਾ ਵਾ?
ਉਹ ਮੰਮੀ, ਮੇਰੀ ਗੱਲ ਦਾ ਯਕੀਨ ਕਰੋ, ਮੈਂ ਇਹ ਕੰਮ ਨਹੀਂ ਆ ਕੀਤਾ। ਨਾਲੇ ਇਹਨਾਂ ਦੇ ਪ੍ਰੂਫਾਂ ਦੇ ਕਾਹਦਾ ਯਕੀਨ ਵਾ? ਜਾਂ ਤੇ ਆ ਰਿਕਾਰਡਿੰਗਾਂ ਕੀ ਪਤਾ ਕਿੱਥੋਂ ਦੀ ਕਿੱਥੋਂ ਆ ਗਈਆਂ।
ਮੈਂ ਤੇ ਯਕੀਨ ਕਰ ਲਿਆ, ਪਰ ਮੈਨੂੰ ਆਪਣੀ ਗਲਤੀ ਦਾ ਹੁਣ ਅਹਿਸਾਸ ਹੋਇਆ ਵਾ ਵੀ ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਚੱਲ ਤੁਸੀਂ ਬੈਠੋ, ਮੈਂ ਜੋਤ ਕੋ ਹੋ ਕੇ ਆਉਂਦੀ ਆ। ਮੈਂ ਤੈਨੂੰ ਘਰੋਂ ਕੱਢਣ ਤੱਕ ਗਈ, ਪਰ ਇਹ ਮੇਰੀ ਗਲਤੀ ਸੀ। ਮੇਰੀ ਧੀ ਨਾ ਹੁਣ ਮੈਨੂੰ ਮਾਫ ਕਰ ਦੇ।
ਨਹੀਂ ਮੰਮੀ ਜੀ, ਤੁਹਾਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੈਗੀ। ਘਰ ਦੇ ਵਿੱਚ ਮਾਹੌਲ ਹੀ ਇਦਾਂ ਦਾ ਬਣ ਗਿਆ ਸੀ।
ਉਹ ਮੈਂ ਤੇ ਮਾਤਾ ਕਹਿਣ ਡਿਆ ਵਾਂ, ਬਲਜੀਤ ਨੂੰ ਸੱਦੋ ਤੇ ਨਾਲੇ ਆਪੇ ਦੱਸ ਦਿੰਦਾ ਵਾ।
ਵੇ ਸੱਦੇ ਕੌਣ?
ਤੁਸੀਂ ਸੱਦੋਗੇ ਜਿੰਨੇ ਯਕੀਨ ਕਰਨਾ ਵਾ।
ਨਹੀਂ, ਫੋਟੋਆਂ ਤੇ ਤੂੰ ਲਿਆਉਂਦਾ ਹਾਂ, ਕਰਦਾ ਤੂੰ ਫੋਨ ਜੇ ਸੱਚਾ ਸੀਗਾ ਤਾਂ।
ਬਾਕੀ ਜਿਹੜਾ ਬਲਜੀਤ ਵਾ ਨਾ, ਉਹਨੂੰ ਵੀ ਇਹ ਪੈਸੇ ਪੂਸੇ ਦੇ ਕੇ ਨਾ ਇਹ ਪ੍ਰੂਫ ਰਾਫ ਤੁਹਾਨੂੰ ਵਿਖਾਲਣ ਦਾ ਮਾਰਾ ਕਰਦਾ ਰਿਹਾ ਸਾਰਾ ਕੁਝ ਡਰਾਮਾ।